ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੱਛੇ ਟਰੈਕਟਰ ਖੜੇ ਦੇਖ ਕੇ ਤੁਹਾਨੂੰ ਸਾਰਾ ਕੁਝ ਪਤਾ ਵੈਸੇ ਲੱਗ ਗਿਆ ਹੋਣਾ। ਅਸੀਂ ਇਸ ਵੀਡੀਓ ਤੋਂ ਪਹਿਲਾਂ ਇੱਕ ਵੀਡੀਓ ਸ਼ੂਟ ਕਰ ਚੁੱਕੇ ਹਾਂ। ਬਾਈ ਜੀ ਕੋਲੋਂ ਕਾਫੀ ਟਾਈਮ ਦੇ ਪਹੁੰਚੇ ਹਾਂ ਅਸੀਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ RanJodh।
ਠੀਕ ਠਾਕ ਜੀ? ਤੁਹਾਡਾ ਵੀ ਬਾਈ ਜੀ, ਤੁਹਾਡਾ। ਬਾਈ ਜੀ ਦੇ ਨਾਲ ਤੁਸੀਂ ਬਹੁਤ ਫੋਨ ਕਰਦੇ ਹੁੰਦੇ ਹੋ ਵੀ ਬਾਈ ਜੀ ਕੋਲੇ ਦੁਬਾਰਾ ਜਾਓ, ਤੇ ਆਪਾਂ ਵੀ ਦੁਬਾਰਾ ਆਏ ਹਾਂ। ਬਾਈ ਜੀ ਕੋਲੇ ਵੀ ਕੁਝ ਕੁ ਸਵਾਲ ਰਹਿ ਗਏ ਸੀਗੇ ਤੇ ਆਪਣੇ ਮਨ 'ਚ ਵੀ ਰਹਿ ਗਏ ਸੀ, ਹਨਾ। ਇੱਕ ਤਾਂ ਬਾਈ ਜੀ ਆਪਾਂ ਟਰੈਕਟਰਾਂ ਬਾਰੇ ਤਾਂ ਉਹਦੇ ਵੀਰਾਂ ਆਪਾਂ ਨੂੰ ਸਾਰਿਆਂ ਨੂੰ ਦੱਸਿਆ ਹੀ ਸੀ।
ਹਾਂ,
ਸਭ ਤੋਂ ਪਹਿਲਾਂ ਚਲੋ ਆਪਾਂ ਇਹਦੀ ਗੱਲ ਕਲੀਅਰ ਕਰ ਦਈਏ।
ਠੀਕ ਆ।
ਵੀਰਾਂ ਨੇ ਨਾ ਬੜਾ ਇਤਰਾਜ਼ ਕੀਤਾ ਵੀ ਇਹਦੇ ਜੈਕ ਲਾਇਆ, ਤੇ ਮੈਂ ਦੇਖਦਾ ਪਿਆ ਫਿਰ ਕੱਢਤਾ ਕੋਡ
ਹਾਂ, ਕੱਢਤਾ। ਉਹ ਆਪਾਂ ਨੂੰ ਇਹ ਸੀ ਨਾ ਵੀ ਜਦੋਂ ਆਪਾਂ ਝੋਨਾ ਲਾ ਕੇ ਹਟੇ, ਕਿਉਂਕਿ ਤਕਰੀਬਨ ਹੀ ਆਪਾਂ 2-3 ਮਹੀਨੇ ਕੁਛ ਨਹੀਂ ਕਰਨਾ ਸੀਗਾ ਹਨਾ, ਕਿਉਂਕਿ ਟਾਇਰਾਂ ਵਿੱਚ ਵੈਸੇ ਹੀ ਭੰਨ ਪੈ ਜਾਂਦਾ ਸੀ ਨਾ।
ਫ੍ਰੀ ਸੀ। ਹਾਂ, ਨਹੀਂ ਕੁਝ ਕਰਨਾ ਨਾ।
ਇਹਦਾ ਟਾਇਰ ਇੱਕ ਪਾੜ ਗਿਆ ਸੀ ਕੁਦਰਤੀ, ਤੇ ਫਿਰ ਮੈਂ ਉਹ ਚੱਲ ਜੈਕ ਲਾ ਕੇ ਖੜਾ ਦੋ, ਹਲੇ ਆਪਾਂ ਕਾਹਨੂੰ ਲਾਉਣੇ ਆ ਪੈਸੇ, ਜੇ ਆਪਾਂ ਹਿਸਾਬ ਨਾਲ ਚੱਲੀਏ।
ਹਾਂ ਬਾਈ, ਹਾਂ।
ਕਿਉਂਕਿ ਮੈਂ ਇਹ ਨਹੀਂ ਗੱਲ ਕਰਦਾ, ਜੇ ਤਾਂ ਕੋਲੇ ਪਏ ਹੋਣ ਤਾਂ ਵੀ ਲਾ ਦਿਓ, ਜੇ ਨਹੀਂ ਵੀ ਪਏ ਤਾਂ ਵੀ ਹਿਸਾਬ ਨਾਲ ਚੱਲੋ, ਵੀ ਐਵੇਂ ਪੈਸੇ ਫੜ ਕੇ ਲਿਆ ਕੇ ਆੜ੍ਹਤੀ ਤੋਂ ਟਾਇਰਾਂ ਨੂੰ ਲਾਉਣ ਦਾ ਕੋਈ ਫਾਇਦਾ ਨਹੀਂ ਸੀ, ਵਿਆਜ ਪੈ ਜਾਂਦਾ ਹਨਾ।
ਕੋਈ ਫਾਇਦਾ ਨਹੀਂ। ਉਹ ਬਾਈ ਜੀ, ਉਹ ਮੈਂ ਆਪਣੇ 4 ਮਹੀਨੇ ਦੀ ਵਿਆਜ ਹੀ ਪੈਣੀ ਸੀ।
ਹੁਣ ਆਪਾਂ ਇਹਦੇ ਪਰਸੋਂ ਚੌਥੇ ਜਾ ਕੇ ਟਾਇਰ ਲਾ ਕੇ ਲਿਆ ਕੇ ਲਾ ਤੇ, ਉਹੀ ਟਰੈਕਟਰ ਆ ਉਵੇਂ ਸਾਰਾ।
ਹਾਂ, ਮੈਂ ਤੁਹਾਡੀ ਵੀਡੀਓ ਦੇਖੀ ਵੀ ਆ।
ਹਾਂ ਠੀਕ ਆ, ਮੈਨੂੰ ਇਹ ਜਾਨੋਂ ਵੱਧ ਪਿਆਰਾ, ਕਿਉਂਕਿ ਸਟਾਰਟ ਮੇਰਾ ਕੰਮ ਹੀ ਨਹੀਂ ਕੀਤਾ।
ਹਾਂ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਇਹਦੇ ਵਿੱਚ ਕੋਈ ਨੁਕਸ ਆ, ਮੈਨੂੰ ਜਾਨੋਂ ਵੱਧ ਪਿਆਰਾ, ਮੈਨੂੰ ਉਨਾ ਹੀ ਪਿਆਰ ਕਰਦਾ ਮੈਂ ਸਾਰਿਆਂ ਨੂੰ।
ਹਾਂ ਹਾਂ
ਮੈਂ ਅੱਗੇ ਵੀ ਕਹਿੰਦਾ ਮਾਂ ਨੂੰ ਸਾਰੇ ਪੁੱਤ ਪਿਆਰੇ ਆ, ਮੇਰੇ ਲਈ ਤਾਂ ਵੀ ਪਿਆਰਾ, ਠੀਕ ਹੈ ਨਾ।
ਹੂੰ
ਜਿੱਥੇ ਇਹ ਕੰਮ ਕੱਢਦਾ ਉੱਥੇ ਫਿਰ ਇਹੀ ਕੱਢਦਾ, ਹੋਰ ਕੋਈ ਨਹੀਂ ਕੱਢਦਾ, ਠੀਕ ਹੈ ਨਾ।
ਹਾਂ, ਉੱਥੇ ਹੋਰ ਨਹੀਂ ਕੋਈ ਖੜਦਾ। ਇਹ ਗੱਲ ਦਾ ਨਾ ਬੜਾ ਵੀਰਾਂ ਨੇ ਕਈਆਂ ਨੇ ਕਿਹਾ ਹੋਈ ਸੀ, ਤੁਹਾਨੂੰ ਇਹ ਨਹੀਂ ਪਿਆਰਾ, ਇਹਨੂੰ ਫਿਰ ਵੇਚ ਦੋ ਐਂ ਜੋ। ਉਹ ਗੱਲ ਵੀ ਪੁੱਤਾਂ ਨੂੰ।
ਵੇਚਣਾ ਤਾਂ ਹੈ ਹੀ ਨਹੀਂ ਗੇ, ਵੇਚਿਆ ਤਾਂ ਭਲੇ 575 ਨਹੀਂ ਆਪਣੇ ਕੋਲੇ ਆਹ ਖੜਾ, ਇੱਕ 555 ਅਰਜਨ ਮੇਰਾ ਫਾਰਮ ਤੇ ਖੜਾ, 724 ਖੜਾ, ਇੱਕ 50।
ਹਾਂ ਹਾਂ,
ਆਪਾਂ ਵੇਚਣਾ ਤਾਂ ਪਾਸੇ ਗਿਆ ਹੀ ਨਹੀਂ।
ਕਹਿਣ ਦਾ ਮਤਲਬ ਕੋਈ ਚੀਜ਼ ਜਿਹੜੀ ਆ ਗਈ ਕਰਮਾਂ ਵਾਲੀ।
ਹਾਂ, ਜਿਹੜਾ ਮੈਂ ਇੱਕ ਵੀਡੀਓ ਭਾਈ ਤੋਂ ਬਾਅਦ ਕਰਾਂਗੇ, ਚਾਹੇ 6 ਮਹੀਨਿਆਂ ਨੂੰ ਕਰੀਏ, ਸਾਲ ਨੂੰ ਕਰੀਏ, ਮੈਂ 2 ਟਰੈਕਟਰ ਟਾਇਰ ਕਰਨੇ ਆ ਅਰਜਨ 555, ਆਪਾਂ ਉਹਨੂੰ ਟਾਇਰ ਕਰਨਾ, ਉਹਨੂੰ ਕੋਈ ਰੰਗ ਰੁੰਗ ਨਹੀਂ ਕਰਾਉਣਾ, ਉਹਨੂੰ ਉਹ ਖੂੰਜੇ ਲਾ ਦੇਣਾ।
ਓਕੇ, ਠੀਕ ਹੈ ਜੀ। ਉੱਥੇ ਆਪਾਂ ਸਾਹ ਲੈਣ ਲਈ ਠਾਲ ਦੇਣਾ।
ਹਾਂ ਹਾਂ, 2004 ਮਾਡਲ ਆਪਣੇ ਕੋਲੇ, ਉਹਨਾਂ ਤੋਂ ਬੜਾ ਕੰਮ ਲਿਆ।
ਠੀਕ ਹੈ, ਪੂਰਾ।
ਮੇਰੇ ਹਿਸਾਬ ਨਾਲ ਮੈਂ ਅੱਧੇ ਯੂਪੀ ਦੇ ਡਰਾਈਵਰ ਬਣਾ ਦੇਣੇ ਉਹ ਤੇ, ਜਿਹੜਾ ਭਈਆ ਆਉਂਦਾ ਸੀ ਚੱਲ ਉਹ ਤੇ ਹੀ।
ਅੱਛਾ,
ਆਪਾਂ ਨੂੰ ਇਹ ਹੁੰਦਾ ਵੀ ਪੁਰਾਣਾ ਟਰੈਕਟਰ ਚੱਲ ਇਹਨੂੰ ਦੇ ਚੱਲਾਂਗੇ ਨਾ।
ਪੂਰੇ।
ਪਰ ਮੈਂ ਇਹ ਗੱਲ ਕਹੀ ਵੀ ਜਿੰਨਾ ਕੰਮ ਇਹ ਪੁਰਾਣੇ ਟਰੈਕਟਰਾਂ ਤੋਂ ਲਿਆ, ਮੈਂ ਨਵਾਂ ਤੋਂ ਨਹੀਂ ਉਹਨਾਂ ਲਿਆ, ਇਹ ਮੈਂ ਉਹਨਾਂ ਵੀ ਨਹੀਂ ਚਲਾਇਆ ਹੋਣਾ ਜਿੰਨਾ ਮੈਂ ਉਹ ਪੁਰਾਣੇ ਟਰੈਕਟਰ ਤੋਂ ਕੰਮ ਲਿਆ।
ਹਾਂ ਹੂੰ ਹੁਣ ਵੱਧ ਗਏ ਨਾ ਟਰੈਕਟਰ, ਵੱਧ ਗਏ।
ਹਾਂ ਬਾਈ, ਉਹ ਆਉਂਦਾ ਕੀ ਇਹ ਕੰਮ ਥੋੜ੍ਹਾ ਆਉਂਦਾ, ਉਹਨੇ ਹਿੱਸੇ 'ਚ ਕੰਮ ਹੀ ਨਹੀਂ ਆਉਂਦੇ।
ਹਾਂ, ਉਦੋਂ ਟਰੈਕਟਰ ਦੋ ਨੇ।
ਹੁਣ ਆ 15 ਮਾਡਲ ਆ, ਠੀਕ ਆ, 3200 ਘੰਟਾ ਚੱਲਿਆ।
ਹਾਂ ਹੂੰ ਇਹਨਾਂ ਵੀ ਬਾਈ ਨੇ ਚਾਰੇ ਟਾਇਰ ਨਵੇਂ ਪਾਤੇ ਆ।
ਹਾਂ ਹਾਂ, ਨਵੇਂ ਪਾਤੇ ਇਹਨਾਂ ਨੂੰ,
ਨਹੀਂ ਪਹਿਲੇ ਬਾਈ ਫਿਰ ਲਵਾਤੇ ਵਿੱਚ ਹੀ, ਵਿੱਚ ਕਟਾਤੇ ਹਨਾ।
ਹਾਂ ਉਹ ਵਿੱਚ ਕਟਾ ਦੇ ਆਪਾਂ, ਕਟਾ ਦੇ। ਹਾਂ, ਸੋ ਸੋਹਣੇ ਪੈਸੇ ਵੱਟੇ ਗਏ ਉਹਨਾਂ ਦੇ।
ਹੂੰ
ਮੈਂ ਇਹ ਗੱਲ ਕਹਿੰਦਾ ਵੀ ਜੇ ਆਪਾਂ ਕੰਮ ਕਰਦੇ ਆ 70 ਕੁ ਪੈਸੇ ਟਾਇਰਾਂ ਤੋਂ ਬਸ ਬਦਲ ਦੇਵੇ ਨਾ ਬੰਦਾ, ਕੋਲ ਥੋੜੇ ਪੈਸੇ ਨਾਲ ਨਵੇਂ ਟਾਇਰ ਆ ਜਾਂਦੇ ਆ।
ਹਾਂ, ਇਹ ਗੱਲ ਸਹੀ ਆ ਬਾਈ ਜੀ।
ਕਿਉਂਕਿ ਜੇ ਆਪਾਂ ਬਾਹਲਾ ਚਲਾ ਲੈਂਦੇ ਆ, ਸਾਲ ਹੀ ਆਪਾਂ ਵੱਧ ਲਾਉਂਦੇ ਆ, ਉਹ ਰਕਮ 'ਚ ਬਾਹਲੇ ਟੁੱਟ ਜਾਂਦੇ ਆ ਪੁਰਾਣੇ ਟਾਇਰ।
ਹਾਂ, ਉਹ ਤਾਂ 8-10 ਦੇ ਜਾਂਦੇ ਆ, ਐਂਡ ਤੇ ਤਾਂ ਕੁਛ ਰਹਿ ਨਹੀਂ ਜਾਂਦਾ ਉਹ।
ਹਾਂ, ਫਿਰ ਬਾਹਲੇ ਪੈਸਿਆਂ ਫਰਕ ਪਾ ਜਾਂਦਾ। ਕਿਉਂਕਿ ਜੇ ਤੁਸੀਂ ਤੁਹਾਡੇ ਕੋਲ ਇੱਕ ਟਰੈਕਟਰ ਵਧੀਆ ਚੱਲਦਾ ਵਾ, ਵਧੀਆ ਕੰਮ ਲੈਂਦੇ ਹੋ, ਕੋਈ ਇਹਨੂੰ ਸ਼ੌਂਕ ਨਾਲ ਰੱਖੋ ਯਾਰ, ਇਹ ਚਾਹੇ ਉਹਨੂੰ 2 ਸਾਲਾਂ ਬਾਅਦ ਨਵੇਂ ਟਾਇਰ ਲਾਈ ਚਲੋ, ਜੇ ਤੁਸੀਂ ਕੰਮ ਲੈਂਦੇ ਹੋ, ਇੱਕ ਤੋਂ ਇੰਨਾ ਕੰਮ ਲੈਂਦੇ ਹੋ।
ਹੂੰ ਹੂੰ ਉਹਨਾਂ ਉਹ ਕੰਮ ਵੀ ਕਰ ਰਿਹਾ।
ਹਾਂ ਹਾਂ, ਕੋਈ ਪੈਸੇ ਵੱਟੇ ਜਾਂਦੇ ਆ, ਪੈਸੇ ਪੈਂਦੀ ਕੁਛ ਨਹੀਂ।
ਹਾਂ, ਸਹੀ ਗੱਲ ਆ ਜੀ।
ਜੇ ਮੰਨ ਲਾ ਵੀ 60-65 ਪੈਸੇ ਟਾਇਰ ਆ, ਜੇ 60,000 ਦਾ ਜੋੜਾ ਤਾਂ 30 ਤੋਂ 35,000 ਦਾ ਤੁਹਾਡਾ ਉਹ ਹੈ, ਉਹ ਕੱਟਿਆ ਜਾਂਦਾ, ਤੇ ਮਗਰ ਥੋੜੇ ਪੈਸੇ ਨਾਲ ਟਾਇਰ ਨਵੇਂ ਲੈ, ਤੇ ਨਵੇਂ ਟਾਇਰਾਂ ਵਿੱਚ ਤੇਲ ਦੀ ਐਵਰੇਜ ਵੱਧ ਜਾਂਦੀ ਆ, ਟਰੈਕਟਰ ਦਾ ਰੋਹਬ ਦੇ ਕਿੰਨਾ, ਅੱਡੀ ਦਾ ਰੋਹ ਦੇਖ।
ਹਾਂ ਹਾਂ, ਉਹਨੀ ਉਹਨੇ। ਹਾਂ ਹਾਂ, ਟਰੈਕਟਰ ਸੁਨੱਖਾ ਲੱਗਦਾ।
ਆਪਾਂ ਆਪਦੇ ਵਿੱਚ ਤਾਂ ਪੈਰਾਂ ਨੂੰ ਪਾਉਣ ਲਈ ਬੂਟ ਚੰਗੇ ਦੇਖਦੇ ਆ ਵੀ ਯਾਰ ਤੁਰਨਾ ਸੌਖਾ ਰਹੇ।
ਹਾਂ ਹਾਂ
ਅਸੀਂ ਸ਼੍ਰੀਨਗਰ ਚਲੇ ਗਏ, ਮੈਂ ਸਪੈਸ਼ਲ ਬੂਟ ਲੈ ਕੇ ਆਇਆ, ਕਿਉਂਕਿ ਪਹਿਲੀ ਵਾਰੀ ਗਿਆ ਜ਼ਿੰਦਗੀ 'ਚ, ਪਹਿਲੀ ਵਾਰੀ ਮੈਂ ਗਿਆ ਜ਼ਿੰਦਗੀ 'ਚ, ਮੈਂ ਕਿਹਾ ਯਾਰ ਉੱਥੇ ਤੁਰਨਾ ਤੁਰਨਾ ਪਊ ਵੀ ਹਲਕੇ ਜਿਹੇ ਬੂਟ ਦਿਖਾ ਹਨਾ।
ਹਾਂ, ਉਹ ਵੀ ਵੀਡੀਓ ਤੁਹਾਡੀ ਉਹ ਦੇਖੀ ਆ ਮੈਂ। ਹਾਂਜੀ। ਹਾਂ।
ਤੇ ਉੱਥੇ ਬੂਟਾਂ ਦੇ ਵੱਲ ਗੱਲ ਯਾਦ ਆ ਗਈ ਮੈਨੂੰ ਵੀ ਯਾਰ ਵੀ ਆਪਾਂ ਤਾਂ ਇਹਨਾਂ ਤੇ ਕਿੰਨਾ ਲੋਡ ਪਾ ਦਿੰਦੇ ਆ।
ਹੂੰ, ਵਜਨ ਦੇਖਦੇ ਨਹੀਂ।
ਹਾਂ, ਮੈਂ ਹੋਰ ਵੀ ਗੱਲ ਕਰਦਾ ਵੀ ਚਲੋ ਮੈਂ ਸਾਰੇ ਵੀਰਾਂ ਨੂੰ ਨਹੀਂ ਕਹਿੰਦਾ ਵੀ ਜਿਹੜੇ ਬੰਦੇ ਗੁੰਜਾਇਸ਼ ਵਾਲੇ ਆ ਨਾ, ਕਮ ਸੇ ਕਮ ਚੰਗਾ ਟਾਇਰ ਪਾਉਣ ਟਰੈਕਟਰ ਨੂੰ ਹਨਾ, ਵੀ ਇਹਦੀ ਲਾਈਫ ਵਧੇ, ਇਹਦੀ ਇੰਜਣ ਦਾ ਜ਼ੋਰ ਘੱਟ ਲੱਗੇ।
ਹੂੰ ਹੂੰ। ਹਾਂ, ਟਾਇਰ ਨਾਲ ਫਰਕ ਪੈਂਦਾ ਬਾਈ ਜੀ।
ਉਹ ਹਾਂ, ਟਾਇਰਾਂ ਨਾਲ ਹੀ ਕੰਮ ਤਾਂ ਯਾਰ, ਟਾਇਰਾਂ ਨਹੀਂ ਕਰਨਾ ਜ਼ਿਆਦਾ ਹਨਾ।
ਹਾਂ,
ਹੁਣ ਆਪਾਂ ਇੱਕ ਰੇਡੀਅਲ ਕਹਿੰਦੇ ਆ, ਇੱਕ ਦੂਜੇ ਟਾਇਰ ਕਹਿੰਦੇ, ਤਾਂ ਫਰਕ ਬਹੁਤ ਆ। ਆਪਾਂ ਰੇਡੀਅਲ ਟਾਇਰ ਪਹਿਲਾਂ ਹੀ ਵਰਤਦੇ ਆ।
ਮੈਂ ਇਹ ਵੀ ਤੁਹਾਨੂੰ ਪੁੱਛਣਾ ਹੀ ਸੀਗਾ।
ਮੈਂ ਇਹਨਾਂ ਪਲੋ ਬਹੁਤ ਜ਼ਿਆਦਾ ਕੀਤਾ ਹੌਲੈਂਡ ਨਾਲ।
ਹਾਂ, ਇਹ ਪਿਛਲੇ ਟਾਇਰ ਪਹਿਲੇ ਆਲਰੇਡੀ ਰੇਡੀਅਲ ਆ ਨਾ।
ਇਹਦੇ ਮੈਂ ਰੇਡੀਅਲ ਆਉਣ ਨਵੇਂ ਦੇ ਹੀ ਲੈ ਕੇ ਆਪਾਂ ਬਦਲਦੇ ਸੀਗੇ, ਉਦੋਂ ਆਏ ਆਏ ਸੀ ਰੇਡੀਅਲ ਟਾਇਰ।
ਓਕੇ, ਠੀਕ ਆ ਬਾਈ ਜੀ। ਤੇ ਆਹ ਟਾਇਰ ਇਹਨੂੰ ਹੁਣ ਅਗਲੇ ਜਲਦੀ ਘਸ ਜਾਂਦੇ ਨਾ, ਕਿਉਂਕਿ ਚੱਕਰ ਜ਼ਿਆਦਾ ਆਉਣਾ ਨਾ।
ਹਾਂ, ਕਿਉਂਕਿ ਮੂਹਰੇ ਟਰਾਲੀਆਂ ਟਰੂਲੀਆਂ ਚੱਲਦਾ ਜ਼ਿਆਦਾ, ਇਹ ਜ਼ਿਆਦਾ ਘਰ ਜਾਂਦੇ ਆ।
ਹਾਂ।
ਇਹ ਹਲੇ ਲਾ ਜਾਣੇ, ਇਹ ਤਾਂ ਆਪਣਾ ਇੱਥੋਂ ਟਾਇਰ ਪਾੜ ਗਿਆ ਸੀ ਜਦੋਂ ਉਹ ਤੁਹਾਨੂੰ ਦਿਖਾਇਆ ਸੀ ਨਾ ਤੁਹਾਨੂੰ ਅੱਗੇ, ਉਹ ਪਤਾ ਨਹੀਂ ਹੁਣ ਕੀ ਲੱਗ ਗਿਆ, ਜਾਂ ਡਰਾਈਵਰ ਤੋਂ ਲੱਗ ਗਿਆ ਜਾਂ ਕਿਤੇ ਚੜ ਗਿਆ, ਉਹਦੇ ਕਰਕੇ ਫਿਰ ਆਪਾਂ ਨੂੰ ਬਦਲਣੇ ਪੈ ਗਏ ਹਨਾ।
ਹੂੰ, ਆਹ ਆਪਾਂ ਦੇਖਿਆ ਸੀਗਾ। ਹਾਂ। ਹੂੰ ਹੂੰ।
ਤੇ ਮੈਂ ਅੱਜ ਵੀ ਇਹ ਗੱਲ ਕਰਨਾ ਵੀ ਇਹਦਾ ਟਰੈਕਟਰ ਦਾ ਤੋੜ ਕੋਈ ਨਹੀਂ ਜਦੋਂ ਕਹੇ ਜ਼ੋਰ ਦੇ ਵਿੱਚ।
ਤੇ ਤੁਸੀਂ ਦੱਸਿਆ ਸੀਗਾ ਵੀ ਜਿੱਥੇ ਕੰਮ ਅੜ ਜਾਂਦਾ ਝੋਟਾ ਇਹ ਕੱਢਦਾ।
ਹਾਂ, ਆਪਣੇ ਕੋਲ ਚਾਰ ਪਲੋ ਆ, ਜਿੱਦਣ ਮੈਂ ਇਹਨਾਂ ਪਲੋ ਕਰਦਾ ਚਾਰਾਂ ਨਾਲ ਕਰਦਾ ਸੀ, ਜਿੱਦਣ ਮੈਂ ਦੂਜੇ ਹੋਰ ਟਰੈਕਟਰ ਨਾਲ ਪਲੋ ਕਰਨਾ, ਮੈਂ ਇੱਕ ਪਲੋ ਖੋਲਿਆ ਵਾ।
ਅੱਛਾ।
ਜਾਨ ਬਹੁਤ ਆ, ਜੇ ਖਰਚਾ ਜਾਨ ਵੀ ਬਹੁਤ ਹੈ ਜੀ।
ਹਾਂ ਹਾਂ, ਉਹ ਯਾਰ ਉਹ ਸਭ ਚ ਹੁੰਦੀਆਂ।
ਠੀਕ ਆ, ਕੋਈ ਕਮੀਆਂ ਹੁੰਦੀਆਂ ਨੇ, ਹਾਂ ਠੀਕ ਹੈ ਨਾ, ਕਿਉਂਕਿ ਉਹ 'ਚ ਵੀ ਟਰੈਕਟਰ ਦਾ ਕਸੂਰ ਨਹੀਂ ਹੁੰਦਾ, ਕਈ ਪਾਰਟ ਆਪਾਂ ਨੂੰ ਪਿੱਛੋਂ ਨਹੀਂ ਮਿਲਦੇ।
ਹੂੰ, ਸਹੀ ਗੱਲ ਆ ਬਾਈ ਜੀ।
ਹੁਣ ਅੱਜ ਚਾਹੀ ਨੂੰ ਮਿਲਣ ਲੱਗੀ, ਮੈਂ ਅੱਗੇ ਵੀ ਦੱਸਿਆ ਵੀ ਇਹਦੀ ਸੀਲ ਲੀਕ ਹੋ ਗਈ ਚੱਕੇ ਕੱਦੂ ਦੇ ਵਿੱਚ ਨਾ, ਨਾਲ ਤਾਂ ਇੱਕ ਹਫ਼ਤਾ ਟਰੈਕਟਰ ਖੜਾ ਰਿਹਾ, ਆਪਣਾ 6500 ਤੋਂ 7500 ਰੁਪਈਆ ਚੱਕੇ ਦੇ ਲੱਗ ਗਿਆ।
ਹੂੰ ਹੂੰ
ਇਹਦੀ 4500 ਦੀ ਸੀਲ ਆ ਜਿਹੜੀ ਪਿੱਛੋਂ ਮੰਗਾ ਕੇ ਦਿੱਤੀ ਏਜੰਸੀ ਵਾਲਿਆਂ ਨੇ, ਕਿਉਂਕਿ ਜਿਹੜਾ ਸਮਾਨ ਮਹਿੰਗਾ ਏਜੰਸੀ ਵਾਲੇ ਰੱਖਦੇ ਵੀ ਹੈ ਨਹੀਂ ਵੀ ਯਾਰ, ਹਾਂ ਵੀ ਜੇ ਨਾ ਵਿਕਿਆ।
ਹੂੰ। ਓਕੇ, ਇੱਧਰ ਹੀ ਸੀਲ ਲਿਖ। ਹੂੰ, ਉਹਨਾਂ ਨੂੰ ਐਂ ਹੁੰਦਾ ਯਾਰ ਚੱਲਦਾ ਹੀ ਆ ਕੰਮ, ਜਾਂ ਉਹ ਜਿਹੜੀ ਚੀਜ਼ ਜ਼ਿਆਦਾ ਮਤਲਬ ਪੈਣ ਵਾਲੀ ਉਹ ਪਵਾ ਕੇ ਕੋਈ ਨਾ ਕੋਈ ਲੈ ਜਾਂਦਾ।
ਹਾਂ, ਕਿਉਂਕਿ ਮਹਿੰਗਾ ਜਿਹੜਾ ਪਾਰਟ ਉਹ ਵੀ ਨਹੀਂ ਛੇਤੀ ਰੱਖਦੇ, ਅਗਲਾ ਯਾਰ ਕੋਈ ਨਾ ਮੰਗਾ ਕੇ ਦੇ ਦਾਂਗੇ, ਹੁੰਦਾ ਹੀ ਆ ਯਾਰ, ਹੁੰਦਾ ਹੀ ਆ।
ਹਾਂ, ਇੱਕ ਦਾ ਪੀਸ ਮੰਗਾਉਂਦੇ ਹੋ ਨਾਲ ਦੀ ਨਾਲ ਹੋ ਜਾਂਦਾ ਸਭ ਨੂੰ ਬਾਈ ਜੀ, ਆਪਣੇ ਵਰਗੇ ਹੀ ਆ ਸਾਰੇ।
ਕਿਉਂਕਿ ਯਾਰ ਹਾਂ, ਉਹ ਇੱਥੇ ਚੀਜ਼ ਪਈ ਪੁਰਾਣੀ ਹੋ ਜੇ, ਕੋਈ ਮਾਡਲ ਚੇਂਜ ਹੋ ਜੇ, ਉਹਦੇ ਵਿੱਚ ਬਹੁਤ ਪ੍ਰੋਬਲਮ ਦਿੱਕਤਾਂ ਆਉਂਦੀਆਂ।
ਹਾਂ।
ਹੋਰ ਤਾਂ ਇਹਦੇ ਵਰਗਾ ਮੈਂ ਕਹਿੰਦਾ ਟਰੈਕਟਰ ਹੀ ਕੋਈ ਨਹੀਂ, ਇੰਨਾ ਜ਼ਿਆਦਾ ਜ਼ੋਰ ਲਾਉਂਦਾ।
ਹੂੰ,
ਹੁਣ ਵੱਡਾ ਟਰਾਲਾ ਸਾਰਾ ਹੀ ਇਹਦੇ ਨਾਲ ਹੀ ਚਲਾਉਂਦੇ ਆ।
ਇਹ ਆਪਾਂ ਹਾਂ ਦੱਸਿਆ ਸੀਗਾ।
ਹੁਣ ਕਿਹੜਾ ਮੇਰਾ ਟਰਾਲੀਆਂ ਤੇ ਛੱਡਿਆ ਹੋਇਆ, ਮੈਂ ਤੈਨੂੰ ਕਹਿਦਾ।
ਓਕੇ, ਵੀ ਟਰਾਲੀ।
ਹਾਂ, ਅੜਿਆ ਥੋੜੇ ਕੰਮ ਕਰਨ ਨੂੰ ਕਰਦਾ ਪੂਰੇ, ਇਹ ਵੀ ਜਿੱਥੇ ਲਾ ਦੇ ਜਾਣੀ ਆ ਵੀ ਬੰਦ ਨਹੀਂ ਹੁੰਦਾ ਤੇ ਟਰਾਲੀ, ਮੈਂ ਕਹਿੰਦਾ ਕੋਈ ਮਤਲਬ ਨਹੀਂ ਕੋਈ ਨਹੀਂ।
ਹਾਂ, ਮੈਂ ਜਿੱਥੇ ਮਰਜੀ ਖਾ ਜਾਓ ਖਾ ਜਾਓ।
ਹਾਂ, ਥੱਲੇ ਤਾਂ ਲੱਗ ਜੂ ਪਰ ਟਰੈਕਟਰ ਨਾ ਬੰਦ ਨਾ ਹੋ ਗਿਆ।
ਹਾਂ ਬਾਈ ਜੀ, ਕਈ ਵੀਰਾਂ ਦੀ ਮਿੱਥ ਬਣੀ ਆ ਵੀ ਰੇਡੀਅਲ ਟਾਇਰਾਂ ਨਾਲ ਇੰਜਨ ਦੀ ਲਾਈਫ ਘਟਦੀ ਆ। ਤੁਸੀਂ ਤਾਂ ਹੁਣੇ ਕਰਮ ਵਾਲੇ ਚਲੋ ਬਹੁਤ ਚਲਾ ਲਏ ਆ, ਕੋਈ ਹੈਗਾ ਇਦਾਂ ਦਾ ਫਰਕ ਕਿ ਨਹੀਂ?
ਨਹੀਂ ਯਾਰ, ਮੇਰੇ ਹਿਸਾਬ ਨਾਲ ਇੰਜਣ ਵੱਜਦਾ।
ਬਚਦਾ।
ਹਾਂ, ਇਹਦੀ ਪਤਾ ਕੰਮ ਹੈ ਜਿਹੜੀ ਕੰਮ ਕਰਦੀ ਡ੍ਰਿਪ ਦੇਖ ਤੂੰ, ਉਹ ਟਾਇਰਾਂ ਦੇ ਆਹ ਟਾਇਰਾਂ ਦਿਖਾ ਦੇ ਇੱਥੇ, ਆਹ ਟਾਇਰਾਂ 'ਚ ਕਿੰਨਾ ਫਰਕ ਆ।
ਹਾਂਜੀ। ਹਾਂ, ਫਰਕ ਆ।
ਇਹ ਜੇ ਪਹੁੰਚਾ ਅੜਾ ਕੇ ਚੱਲਦੇ ਨੇ ਇਹ।
ਹੂੰ, ਵੀ ਉਹ ਉਂਝ ਹੀ ਨਿਕਲ ਜਾਣਾ।
ਹਾਂ, ਉਹ ਇੱਕ ਵੀ ਸਲਿੱਪ ਕਰਕੇ ਤਾਂ ਗਏ।
ਗਏ।
ਠੀਕ ਹੈ ਨਾ। ਹੁਣ ਆਪਾਂ ਇਹ ਪਲਵਾਂ ਤੇ ਛੱਡਣਾ ਟਰੈਕਟਰ ਐਤਕੀ,
ਇਹਨੂੰ ਬਾਈ ਜੀ ਤੁਸੀਂ ਪਿਛਲੇ ਪਾਏ ਵੀ 17 ਦੇ ਆ ਹਨਾ?
ਹਾਂ, 17 ਨੰਬਰ ਪਾ ਲਿਆਂਦੇ।
ਆ ਜਾ ਇਹਨਾਂ ਨੂੰ ਦਿਖਾ ਦੇ ਵੀ।
ਇਹ ਆਪਾਂ ਪਲੌ ਤੇ ਸਪੈਸ਼ਲ ਤਿਆਰ ਕਰ ਲਿਆ ਸੀ, ਪਲੌ ਇਹ ਨਾ ਕਰਨੇ ਆ।
ਠੀਕ ਹੈ ਜੀ। ਇਹ ਬਾਈ ਜੀ ਜਿਵੇਂ ਇਹ ਪਿਛਲੇ 17 ਦੇ ਕਰਤੇ ਤੇ ਅਗਲਾ ਵੀ ਕੋਈ ਇੱਕ ਨੰਬਰ ਦਾ ਫਰਕ ਪਾਇਆ ਕਿ ਨਹੀਂ?
ਠੀਕ ਆ ਨਾ? ਇਹ ਤਾਂ ਉਹਨਾਂ ਨੇ ਆਪਦੇ ਸਾਈਜ਼ ਨਾਲ ਹੀ ਬਣਾਇਆ ਵਾ।
ਓਕੇ, ਵੀ ਦੋਨਾਂ ਦੇ ਚੱਕਰ ਮਿਲ ਗਏ।
ਹਾਂ, ਮਿਲ ਮਿਲ ਕੇ ਕਰਕੇ ਕਰਤੇ।
ਠੀਕ ਆ ਬਾਈ ਜੀ।
ਤੇ ਇੱਕ ਗੱਲ ਹੋਰ ਆ ਵੀ ਜਿੱਥੇ 16 9 28 ਦੇ ਆ, ਉਹਦੇ ਵਿੱਚ ਇਹ ਟਾਇਰ ਪੈਂਦਾ, ਜਿਵੇਂ ਆਪਣੇ ਆ 54 5 ਆ, ਇਹਦੇ 'ਚ ਨਹੀਂ ਪਿਆ ਉਹ ਟਾਇਰ, ਉਹ 'ਚ ਨਹੀਂ ਪਿਆ।
ਹਾਂ, 16 9 30 ਵਾਲੇ ਚ ਨਹੀਂ ਪੈਣਾ।
ਇਹ ਰਿਮ ਦਾ ਫਰਕ ਆ।
ਇਹ ਬਾਈ ਜੀ ਰਿਮ ਦਾ ਤੁਸੀਂ ਤਾਂ ਖਲਾਏ ਹੋਣਗੇ ਹੁਣ ਕਿ ਖੋਲਣ ਤੋਂ ਬਿਨਾਂ ਹੀ ਉਹਨਾਂ ਕਹਿਤਾ ਜੀ?
ਨਹੀਂ, ਉਹਨੇ ਪਹਿਲਾਂ ਹੀ ਦੱਸਤਾ ਜੀ, ਉਹ ਕਹਿੰਦਾ ਪੈਣਾ ਨਹੀਂ ਜੀ, ਰਿਮ ਚੇਂਜ ਕਰਨੇ ਪੈਣਗੇ। ਇਹਦੇ ਵਿੱਚ ਪੈ ਜਾਊਗਾ, ਇਹ 'ਚ ਪੈ ਗਿਆ।
ਓਕੇ, ਉਹਦੇ ਰਿਮ ਦਾ ਘੇਰਾ ਥੋੜਾ ਜਿਹਾ ਵੱਡਾ ਲੱਗਦਾ ਤਾਂ ਇਹ ਫਰਕ ਹੋਊਗਾ ਹਨਾ।
ਹਾਂ, ਇਹ ਟਰੈਕਟਰ ਦੇਖ ਹੁਣ ਉਹਨੂੰ ਉੱਚਾ ਉੱਚਾ ਲੱਗਣ ਲੱਗ ਗਿਆ, ਦੇਖ ਉਹ ਟਰੈਕਟਰ ਨਾਲੋਂ ਟਰੈਕਟਰ ਸੋਹਣਾ ਵੀ ਲੱਗਣ ਲੱਗ ਗਿਆ, ਜਜਨ ਵੀ ਲੱਗ ਗਿਆ।
ਉਹਦੇ ਨਾਲ ਉੱਚਾ ਲੱਗਣਾ
ਹੁਣ ਇੱਕ ਗੱਲ ਹੋਰ ਵੀ ਮੈਂ ਕਰਨੀ ਵੀ ਰੀਸੋ ਰੀਸ ਨਾ ਪਾਉਣ ਵੀ ਜੇ ਤੁਹਾਡੇ ਟਾਇਰ ਘਸੇ ਹੋਏ ਆ, ਤੁਹਾਡੇ ਟਾਇਰ ਟਰੈਕਟਰ ਮੰਗਦਾ।
ਬਾਈ ਜੀ ਜਿਵੇਂ। ਹਾਂ ਹਾਂ ਹਾਂ,
ਹੁਣ ਕਈ ਬੰਦੇ ਇਹ ਨਾ ਹੋਈ ਰਿਮ ਚੇਂਜ ਕਰੇ ਪਵਾਈ ਜਾਣ। ਹੁਣ ਆਪਾਂ ਇਹਦਾ ਕੀਤਾ ਹੀ ਨਹੀਂ, ਨਹੀਂ ਆਪਾਂ ਕਦੇ ਰਿਮ ਨਾ ਚੇਂਜ ਪਰ ਉਹਦਾ ਫਾਇਦਾ ਕੀ ਆ?
ਆਓ ਕਮਲ ਨਾ। ਵੀ ਓਰੀਜਨਲ ਹੀ ਰੱਖੇ ਆ।
ਨਾਲੇ ਤਾਂ ਆਪਾਂ ਇਹਨੂੰ ਹੁਣ ਦੇਖਾਂਗੇ ਚਲਾ ਕੇ ਵੀ ਇਹਦਾ ਕੀ ਰਿਜ਼ਲਟ ਆਉਂਦਾ।
ਹਾਂ,
ਠੀਕ ਆ, ਇਹਨੂੰ ਚਲਾ ਕੇ ਦੇਖਦਾ ਕੀ ਰਿਜ਼ਲਟ ਆਉਂਦਾ।
ਵੀ ਫਾਇਦਾ ਹੁੰਦਾ ਕਿ ਨਹੀਂ।
ਵੀ ਹੁਣ ਇਹ ਨਾ ਹੋਣਾ ਵੀ ਆਪਣੀ ਵੀਡੀਓ ਦੇਖ ਕੇ ਲੋਕ ਕਹਿਣ ਯਾਰ ਆਪਾਂ ਰਿਮ ਬਦਲ ਕੇ ਟਾਇਰ ਹੀ 17 ਦੇ ਪਵਾਈਏ। ਨਾ ਨਾ, ਹਲੇ ਆਪਾਂ ਪਹਿਲੀ ਵਾਰੀ ਚਲਾ ਕੇ ਦੇਖਣੇ ਆ।
ਹਾਂ ਹਾਂ,
17 ਨੰਬਰ ਟਾਇਰ ਪਵਾਇਆ ਜ਼ਰੂਰ ਆ, ਪਰ ਆਪਾਂ ਹਲੇ ਵਰਤਿਆ ਨਹੀਂ ਚਲਾ ਕੇ, ਵੀ ਇਹ ਇੰਜਨ ਦਾ ਲੋਡ ਲੈਂਦਾ ਜਾਂ ਚੱਕਰ ਤੋੜਦਾ ਜਾਂ ਆਪਾਂ ਨੂੰ ਕੁਝ ਕਰਦਾ, ਹੋ ਸਕਦਾ ਚੇਂਜ ਕਰਨੇ ਪੈਣ।
ਹਲੇ ਹਾਂ, ਸਹੀ ਗੱਲ। ਪ੍ਰੈਕਟੀਕਲ ਹਲੇ ਪ੍ਰੈਕਟੀਕਲ ਕਰਨਾ।
ਹਾਂ, ਕਰਨਾ ਵਾ ਆਪਾਂ ਕਹੀਏ।
ਹਾਂ
ਹਾਂ, ਪੈ ਗਏ ਉਹ ਰਿਮਾਂ ਜੀ ਆ ਇਹ 16 9 ਜਿਹੜੇ ਆਪਣੇ ਸੀਗੇ, ਇਹ 28 ਦੇ ਰਿਮਾਂ ਜੀ ਪੈ ਗਏ ਨੇ, ਰਿਮ ਨਹੀਂ ਚੇਂਜ ਕਰਨੇ ਵੀ, ਪਰ ਇਹਦੇ ਚਲਾ ਕੇ ਦੇਖਣਾ, ਲੋਡ ਲਾਟ ਤੇ ਛੱਡ ਕੇ ਦੇਖਣਾ।
ਹਾਂ, 16 28 ਮੇਰੇ ਹਿਸਾਬ 'ਚ ਤਾਂ ਨਹੀਂ ਪੈਂਦਾ ਫਰਕ ਬਾਈ।
ਹਾਂ,
ਪਹਿਲਾਂ ਤਾਂ ਇਹਨੂੰ ਦੂਜੇ ਸੀਗੇ ਆਪਣੇ ਪੱਕੇ ਟਾਇਰ ਨਾਈਲੋਨ ਵਾਲੇ, ਮੈਂ ਹੁਣ ਰੇਡੀਅਲ ਪਾਏ ਆ।
ਆ 16 ਪੱਕੇ ਟਾਇਰ ਨਾਲ ਦੇ ਰੇਡੀਓ ਹੁਣ ਪਵਾਇਆ ਨੂੰ। ਰੇਡੀਓ ਆਪਾਂ ਪਹਿਲਾਂ ਵਰਤਦੇ ਆ, ਦੋ ਟਰੈਕਟਰ ਨੂੰ ਆਪਣੇ ਪਹਿਲਾਂ ਲੱਗੇ ਹੋਏ ਆ, ਇੱਕ 50 50 ਨੂੰ ਲੱਗੇ ਹੋਏ ਨਾ, ਇੱਕ ਇਹਨੂੰ ਆ ਆਪਣੇ ਹੌਲੈਂਡ ਨੂੰ ਲਾਏ ਹੋਏ ਆਪਣੇ, ਕਿਉਂਕਿ ਪਲੌਆਂ ਤੇ ਆਪਾਂ ਬਹੁਤ ਕੰਮ ਲਿਆ ਇਹ ਤੋਂ।
ਓਕੇ, ਦੋ ਠੀਕ ਹੈ ਜੀ। ਹਾਂ ਚਲੋ ਇੱਕ ਬਾਈ ਜੀ ਡੈਕ ਲਵਾ। ਬਾਈ ਜੀ ਨਾ ਆਪਦਾ ਪੇਜ ਹੀ ਹੁਣ ਐਕਟਿਵ ਰਹਿੰਦਾ ਹਨਾ ਬਾਈ ਜੀ?
ਹਾਂ ਬਿਲਕੁਲ,
ਕੁਛ ਵੀ ਕਰਦੇ ਆ, ਜੇ ਕੋਈ ਜਾਣਕਾਰੀ ਤੁਸੀਂ ਲੈਣੀ ਹੁੰਦੀ ਨਾ ਵੀ ਉੱਥੇ ਵੀ ਤੁਸੀਂ ਲੈ ਸਕਦੇ ਹੋ।
ਕਿਉਂਕਿ ਹਾਂ
ਪੇਜ ਨੂੰ ਤੁਸੀਂ ਲਾਈਕ ਫੋਲੋ ਕਰ ਲਿਓ, ਮੈਂ ਮੈਂਸ਼ਨ ਵੀ ਵੈਸੇ ਕਰ ਦੂੰਗਾ।
ਜੇ ਆਪਣੇ ਕੋਲੇ 100 ਗੱਲ ਹੁੰਦੀ ਹੈ ਕੰਮ ਦੀ ਜਾਂ ਚੰਗੀ ਜਿਹੜੀ ਆਪਣੀ ਵਰਤੀ ਹੁੰਦੀ, ਆਪਾਂ ਉਹੀ ਗੱਲ ਕਰਦੇ ਹੁੰਦੇ ਹਾਂ, ਆਪਾਂ ਸੋਚਣਾ ਹੀ ਨਹੀਂ ਕਰਨੀ ਗੱਲ ਕਦੇ ਵੀ।
ਪ੍ਰੈਕਟੀਕਲ। ਹਾਂ ਹਾਂ
ਜਿਹੜੀ ਆਪਣੀ ਵਰਤੀ ਉਹ ਵੀ ਆਪਾਂ 2-3 ਸਾਲ ਆਪਾਂ ਉਹਤੇ ਪ੍ਰੈਕਟੀਕਲ ਕਰਿਆ ਹੁੰਦਾ ਪਹਿਲਾਂ।
ਹਾਂ
ਆਪਾਂ ਉਹ ਨਹੀਂ ਵੀ ਆਪਾਂ ਹਵਾ 'ਚ ਛੱਡ ਜਾਣੇ ਇੱਥੇ ਯਾਰ, ਲੋਕ ਆਪਣੇ ਮਰ ਕਮਲੇ ਹੋਏ ਫਿਰਨ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗੇ ਵੀ ਗੱਲ ਕੀ ਆ।
ਬਾਈ ਜੀ ਇਹਨਾਂ ਗੱਲਾਂ ਕਰਕੇ ਤਾਂ ਮੇਰੇ ਵੀਰਾਂ ਨੇ ਦੁਬਾਰਾ ਫੋਨ ਮੈਨੂੰ ਕਰੇ ਵੀ ਬਾਈ ਜੀ ਕੋਲੇ ਵੀ ਦੁਬਾਰਾ ਜਾਣਾ, ਤੇ ਚਲੋ ਆਪਣਾ ਕੰਟੈਕਟ ਤਾਂ ਹੁਣ ਰਹਿੰਦਾ ਹੀ ਆ ਵਾਹਿਗੁਰੂ ਦੀ ਮਿਹਰ ਨਾਲ।
ਅੱਛਾ ਜੀ, ਬਿਲਕੁਲ। ਮੈਂ ਅੱਗੇ ਵੀ ਗੱਲ ਕਰੀ ਆਪਣੀ ਪਹਿਲੀ ਵੀਡੀਓ ਵੀ, ਮੇਰੀ ਇਹ 27 ਸਾਲ ਦੀ ਮਿਹਨਤ ਆ। ਜੇ ਮੁੰਡਾ ਕੋਈ ਕਹੇ ਉੱਠੇ ਕਹੇ ਯਾਰ ਖਨੀ ਇਹਨਾਂ ਨੇ ਉਹੀ ਬਣਾ ਲਿਆ ਨਾ, ਸਮਾਂ ਲੱਗਦਾ ਬਣ ਜਾਂਦਾ।
ਹੂੰ ਹਾਂ, ਬਣ ਜਾਂਦਾ ਮਿਹਨਤ।
ਸਬਰ, ਸੰਤੋਖ ਤੇ ਮਿਹਨਤ, ਤਿੰਨੇ ਚੀਜ਼ਾਂ ਤੁਹਾਨੂੰ ਕਰਨੀਆਂ ਹੀ ਪੈਣਗੀਆਂ। ਸਬਰ, ਸੰਤੋਖ ਵੀ ਰੱਖਣਾ ਪਊ, ਆਪਦੇ ਆਪ ਨੂੰ ਲੋਕਾਂ ਨੂੰ ਵੱਖਰਾ ਕਰਨਾ ਪੈਣਾ ਯਾਰ।
ਹਾਂ, ਤੇ ਮਿਹਨਤ ਵੀ।
ਜੇ ਕੋਈ ਆਪਣੇ ਬਾਰੇ ਕਹਿੰਦਾ ਕੋਈ ਗੱਲ ਨਹੀਂ, 7 ਵਜੇ ਨਾ ਯਾਰ ਚੱਲੀ ਜਾਣਾ, ਠੀਕ ਕੰਮ ਤੁਹਾਡਾ ਵਾ।
ਉਹ ਤਾਂ ਬਾਈ ਜੀ ਚੱਲੀ ਜਾਣਾ ਕੰਮ, ਉਹ ਤਾਂ ਨਹੀਂ ਕੋਈ ਚੱਕਰ।
ਪਰ ਹਾਂ ਵੀ ਈਰਖਾ ਨਾ ਰੱਖੋ ਵੀ ਆਪਾਂ ਆਪਦਾ ਨੁਕਸਾਨ ਕਰ ਲਈਏ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ।
ਰਿੱਝੀ ਜਾਈਏ।
ਹਾਂ ਬਈ ਯਾਰ ਲੈ, ਮੈਂ ਤਾਂ ਹੁਣ ਅੰਗੂਠਾ ਲਾ ਕੇ ਲਿਆਉਣਾ ਚਾਰ ਟਰੈਕਟਰ।
ਫਾਇਦਾ ਕੀ?
ਕੰਮ ਕਰਕੇ ਤੁਹਾਡੇ ਉਹ ਕੰਮ ਹੋਣ, ਮੈਂ ਅੱਗੇ ਵੀ ਗੱਲ ਕਹੀ ਆ ਵੀ ਕੰਮ ਜ਼ਿਆਦੇ ਹੋਵੇ, ਮਸ਼ੀਨਰੀ ਜ਼ਿਆਦੇ ਨਾ ਹੋਵੇ।
ਹਾਂ, ਸਹੀ ਗੱਲ। ਕੰਮ, ਹਾਂ, ਲਾਸਟ ਵੀਡੀਓ ਚ ਕਿਹਾ ਤੁਸੀਂ ਕੰਮ ਜ਼ਿਆਦੇ ਹੋਵੇ, ਮਸ਼ੀਨਰੀ ਨਾ ਜ਼ਿਆਦੇ ਹੋਵੇ, ਤੁਹਾਡਾ ਕੰਮ ਅੱਗੇ ਪਿਆ ਹੋਵੇ।
ਹਾਂ ਕੰਮ, ਹਾਂ ਕੰਮ ਜ਼ਿਆਦੇ ਹੋਵੇ, ਟਰੈਕਟਰ ਚੱਲਣ, ਹਾਂ ਪਿਆ ਹੋਵੇ ਟਰੈਕਟਰ ਚੱਲਣ ਯਾਰ।
ਹਾਂ
ਜਦੋਂ ਆਪਾਂ ਕਦੇ ਕੋਈ ਬੰਦਾ ਦੇਖੇ ਯਾਰ ਬਈ ਕੁੱਟ ਕੇ ਵਾਹੇ ਨੇ, ਜਾਨ ਤੋਂ ਵੱਧ ਪਿਆਰੇ ਰੱਖੇ ਆ, ਪਰ ਜਾਨ ਤੋਂ ਵੱਧ ਕੰਮ ਵੀ ਠੋਕ ਕੇ ਲਈਦਾ।
ਹਾਂ, ਉਹੀ ਗੱਲ ਆ ਨਾ, ਜਿਹਦੇ ਨਾਲ ਪਿਆਰ ਆ ਤੇ ਹਾਂ।
ਹਾਂ, ਉਦੋਂ ਵੀ 18 18 ਘੰਟੇ ਚਲਾਈਦਾ, 18 ਘੰਟੇ 20 ਘੰਟੇ ਬੰਦੇ ਨੂੰ ਕਿਹਾ ਵੀ ਇੰਨੇ ਘੰਟੇ ਚਲਾਉਣਾ ਹੀ ਚਲਾਉਣਾ।
ਬਾਈ ਜੀ ਵੈਸੇ ਮੈਨੂੰ ਤਾਂ ਪਤਾ, ਆਪਣੇ ਵੀਰਾਂ ਨੂੰ ਦੱਸ ਦਈਏ, ਮੈਂ ਵੀਡੀਓ ਸ਼ਾਇਦ ਪਹਿਲਾਂ ਪਾਵਾਂ।
ਹਾਂ, ਇਹ ਆਪਣੀ ਬੇਟੀ ਦੇ ਨਾਂ ਦਾ।
ਹਾਂ, MPF ਹਨਾ।
ਹਾਂ, ਮਹਿਤਾਬ ਪੋਟੈਟੋ ਫਾਰਮ।
ਹਾਂ, ਪਿੰਡ ਈਸੇਵਾਲ।
ਹੂੰ
ਇੰਟਰਵਿਊ ਆਪਣੀ ਧੀ ਰਾਣੀ ਦੀ ਕਰੀ ਆ ਤੇ ਉਹ ਵੀ ਤੁਹਾਡੇ ਸਾਹਮਣੇ ਆਪਾਂ ਕਰ ਹੀ ਦੇਣੀ।
ਹਾਂ,
ਆ ਜਾਓ ਵੀਰੇ ਤੁਸੀਂ, ਤੁਸੀਂ ਤਾਂ ਆ ਜਾਓ, ਤੁਸੀਂ ਕਿਉਂ ਜੱਕੀ ਜਾਂਦੇ ਹੋ?
ਆ ਜਾਓ ਆ ਜਾਓ।
ਇਹ ਆਪਣੇ ਛੋਟੇ ਵੀਰ।
ਇਹ ਮੇਰਾ ਭਾਣਜਾ।
ਅੱਛਾ ਜੀ,
ਇਹ ਮੇਰਾ ਬੇਟਾ।
ਇਹ ਬੇਟਾ।
ਹਾਂ, ਇਹ ਪਲੱਸ 1 ਚ ਪੜ੍ਹਦਾ, ਸ਼ੌਂਕ ਇਹਨੂੰ ਵੀ ਬਹੁਤ ਆ, ਪਰ ਅਸੀਂ ਲੱਗੇ ਹੋਏ ਆ ਵੀ ਮੇਰਾ ਇਰਾਦਾ ਵੀ ਇਹਨੂੰ ਫੌਜ 'ਚ ਭਰਤੀ ਕਰਾਉਣਾ।
ਓਕੇ।
ਠੀਕ ਆ।
ਅੱਛਾ, ਫੌਜ ਦਾ ਸ਼ੌਂਕ ਆ।
ਹਾਂ ਹਾਂ, ਕਿਉਂ ਮੇਰੇ ਫਾਦਰ ਸਾਹਿਬ ਫੌਜੀ ਸੀਗੇ ਤੇ ਬਾਕੀ ਇਹਨੂੰ ਆਪ ਨੂੰ ਵੀ ਆ।
ਓਕੇ। ਖੇਤੀ ਇੰਟਰਸਟ ਹੈਗਾ ਕਿ ਨਹੀਂ ਹੈਗਾ?
ਹੈਗਾ ਤਾਂ ਹੈ ਖੇਤੀ 'ਚ ਵੀ। ਹਾਂ, ਖੇਤੀ 'ਚ ਵੀ ਹੈਗਾ, ਕਿਉਂਕਿ ਆਪਾਂ ਕੰਮ ਸਾਰੇ ਹੀ ਸਿਖਾਏ ਹੋਏ, ਟਰੈਕਟਰ ਵੀ ਚਲਾਉਂਦਾ, ਜਦੋਂ ਲੋੜ ਉਦੋਂ ਸਾਰਾ ਉਹ ਕਰਾਉਣਾ। ਪਰ ਮੈਨੂੰ ਇਹ ਹੁੰਦਾ ਵੀ ਕਈ ਵਾਰੀ ਚੱਲ ਯਾਰ ਵੀ ਕਿਉਂ ਜਿਹੜੀ ਖੇਤੀ ਵੀ ਅੱਜ ਰਹਿ ਗਈ ਨਾ, ਇਹ ਵੀ ਪੜ੍ਹਾਈ ਦੀ ਤਾਂ ਰਹਿ ਗਈ।
ਵੀ ਇਹਦੀ ਲਾਈਨ ਆ। ਹਾਂ, ਦਿਮਾਗ ਨਾਲ।
ਜਿਹੜੀ ਖੇਤੀ ਅੱਜ ਰਹਿ ਗਈ, ਪੜ੍ਹਾਈ ਦੀ ਰਹਿ ਗਈ ਆ, ਇਹ ਜ਼ਰੂਰੀ ਆ।
ਹਾਂ, ਜ਼ਰੂਰੀ ਆ ਬਾਈ ਜੀ, ਜੇ ਨਹੀਂ ਕੋਈ ਨੌਲੇਜ ਤੇ ਫਿਰ ਕੁਛ ਨਹੀਂ ਕਰ।
ਹਾਂ, ਬਿਲਕੁਲ ਫੇਲ ਆ ਬੰਦਾ।
ਆਪਾਂ ਨੌਲੇਜ ਤੋਂ ਹੀ ਬਾਈ ਜੀ ਵੀਰਾਂ ਨੂੰ ਦੱਸ ਦਈਏ, ਆਉਣ ਵਾਲਾ ਸਮਾਂ ਹੁਣ ਆਲੂ ਲੱਗਣੇ ਆ।
ਹੂੰ।
ਮੈਂ ਆਲੂਆਂ ਦੀ ਮਸ਼ੀਨ ਵੀ ਤੁਹਾਡੀ ਇਹ ਨਵੀਂ ਲਿਆਂਦੀ ਹੈ?
ਇਹ ਨਵੀਂ ਲਿਆਂਦੀ ਆਪਾਂ।
ਇਹ ਕਿਹੜੀ ਆ, ਵੱਟਾਂ ਵਾਲੀ ਹੈ ਕਿ?
ਇਹ ਆ ਮੈਂ ਇਹ 30 ਇੰਚੀ ਬੈੱਡ ਬਣਾਉਂਦੀ ਆ, ਜੈਗ ਜੋਗ ਨਾਲ ਬੀਜਦੀ ਆ।
ਅੱਛਾ ਜੀ, ਅੱਛਾ
ਆਪਾਂ ਪਹਿਲਾਂ ਵੀ 30 ਇੰਚ ਤੇ ਚਲੇ ਗਏ ਸੀ। ਤੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਗ੍ਰਾਮੇ ਮਸ਼ੀਨ ਨੂੰ ਮਾੜਾ ਕਹਿੰਦਾ ਵਾਂ, ਮੈਂ ਇਹ ਗੱਲ ਕਹਿੰਦਾ ਵੀ ਜ਼ਿਮੀਂਦਾਰਾਂ ਕੋਲੇ ਪੂੰਜੀ ਦੇਖਣੀ ਚਾਹੀਦੀ।
ਅੱਛਾ ਜੀ। ਹੂੰ,
ਹੁਣ ਆਪਾਂ ਮੰਨ ਲਾ 175 200 ਕਿੱਲਾ ਆਲੂ ਲਾਉਣਾ ਮੈਂ, ਪਹਿਲਾਂ ਮੈਂ ਇਹੀ ਮਸ਼ੀਨ ਵੇਚਦਾ ਸੀ ਲੋਕਲ ਆ ਇਹ।
ਠੀਕ ਹੈ ਜੀ। ਓਕੇ।
ਕਾਰਨ ਕੀ ਆ ਵੀ ਜਦੋਂ ਕੋਈ ਮਾੜੀ ਜਿਹੀ ਪ੍ਰੋਬਲਮ ਆਉਂਦੀ ਸੀ, ਜਦੀ ਮੇਰਾ ਡਰਾਈਵਰ ਚ ਲੈਫਟ ਚੱਕਦਾ ਸੀ, ਅੱਧੇ ਘੰਟੇ 'ਚ ਮੁੱਲਾਂਪੁਰ, ਉੱਥੋਂ ਰਿਪੇਅਰ ਕਰਕੇ ਆ ਜਾਂਦਾ ਸੀ।
ਹਾਂ, ਓਕੇ।
ਠੀਕ ਆ। ਇੱਕ ਤਾਂ ਮੰਨ ਲਓ ਵੀ ਇਹਦਾ ਰੇਟ ਅੱਧਾ, ਅੱਧੇ ਵੀ ਅੱਧਾ।
ਹਾਂ,
ਇਹ ਜਿਹੜੀਆਂ ਮਸ਼ੀਨਾਂ ਨੇ, ਮੈਂ ਅੱਗੇ ਵੀ ਗੱਲ ਕਰਾਂ, ਜਿਹੜੀ ਲੋਕਲ ਮਿਸਤਰੀ ਭਾਈਚਾਰੇ ਨੇ ਆਪਾਂ ਨੂੰ ਬਚਾ ਲਿਆ, ਨਹੀਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਸੀ ਆਪਣੀ ਸ਼ਹਿਰ ਲਾ ਦੇਣੀ ਸੀ ਯਾਰ।
ਲਾ ਦੇਣੀ ਸੀ। ਮੈਂ ਇਹ ਗੱਲ, ਹਾਂ ਸਹੀ ਗੱਲ ਆ ਬਾਈ ਜੀ, ਤੇ ਆਪਣੇ ਤਾਂ ਕਿੱਥੇ ਲੈ ਆਉਣੇ।
7-7 ਲੱਖ ਦੀਆਂ ਮਸ਼ੀਨਾਂ ਨੇ ਗ੍ਰਾਮੇ, ਕੀ ਉਹ ਕਿਤੇ ਆਲੂ ਨੂੰ ਸੋਨਾ ਪੈਦਾ ਕਰਕੇ ਦਿੰਦੀਆਂ ਨੇ?
ਹਾਂ,
ਤੇ ਆਪਣੀ ਇਹ ਮਸ਼ੀਨਾਂ ਵੀ ਆਪਣਾ ਆਲੂ ਉਨਾ ਹੀ ਨਿਕਲਦਾ ਵਾ, ਤੇ ਰੇਟ ਇਹਦਾ 2-2.5 ਲੱਖ ਰੁਪਈਆ।
ਠੀਕ ਹੈ ਜੀ, Very good.
ਠੀਕ ਹੈ ਨਾ ਯਾਰ?
ਕਿੰਨੇ ਬਚ ਗਏ
ਬਿਲਕੁਲ ਇਹ ਚੀਜ਼ਾਂ ਸੋਚਣ ਵਾਲੀਆਂ ਨੇ ਆਪਣੇ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਿਲਕੁਲ ਬਹੁਤ ਧੰਨਵਾਦ ਉਹਨਾਂ।
ਆਪਣੇ। ਮੈਂ ਉਹਨਾਂ ਮਿਸਤਰੀਆਂ ਦਾ ਵੀ ਧੰਨਵਾਦ ਆ।
ਮੈਂ ਇਹ ਨਹੀਂ ਕਹਿੰਦਾ ਵੀ ਗ੍ਰਾਮੇ ਦੀ ਮਸ਼ੀਨ ਮਾੜੀ ਆ, ਲੈ ਹੈ ਤਾਂ ਬੰਦਾ ਸਕਦਾ, ਪਰ ਮੈਂ ਇਹ ਗੱਲ ਕਹਿੰਦਾ ਵੀ ਜਿੱਥੋਂ ਆਪਾਂ ਨੂੰ ਬਚਤ ਹੁੰਦੀ ਉੱਥੇ ਬਚਾ ਲੈਣੇ ਚਾਹੀਦੇ ਆ, ਉਹਨੇ ਬਚਾ ਲੈਣੇ ਆ।
ਹਾਂ, ਬਚਾਓ, ਉਹਨੇ ਬਚਾਓ। ਖੇਤੀ ਉਹੀ ਗੱਲ ਜਿਵੇਂ ਤੁਸੀਂ ਸਟਾਰਟ ਕਰੀ ਉਤੋਂ ਵੀ ਦਿਮਾਗ ਦੀ ਤੇ ਪੜ੍ਹਾਈ ਦੀ।
ਹਾਂ, ਫਿਰ ਉਹਦੀ ਰਿਪੇਅਰ ਯਾਰ ਉਹਦੇ ਘੱਟੋ ਘੱਟ 2 ਸਾਲਾਂ ਬਾਅਦ 20 ਤੋਂ 30 ਹਜ਼ਾਰ ਰੁਪਏ ਤਾਂ ਲੱਗੂਗਾ ਲੱਗੂਗਾ ਨਾ। ਜਿਹੜੇ ਬੰਦੇ ਵਰਤਦੇ ਆ, ਗੱਲ ਸੱਚ ਕਹਿ ਦੇਣ, ਉਹਦੀ ਰਿਪੇਅਰ ਤਾਂ ਉਹਦੀ ਹੈਗੀ ਹੈਗੀ ਆ ਨਾ, ਇਹਨਾਂ ਦੀ ਰਿਪੇਅਰ ਕੋਈ ਨਹੀਂ।
ਹੈਗੀ ਆ। ਹਾਂ,
ਹੁਣ ਆਪਾਂ ਇਹ 2 ਸਾਲ ਚਲਾ ਕੇ ਮਸ਼ੀਨ ਮੈਂ 1.75 ਲੱਖ ਦੀ ਵੇਚਤੀ, ਤੇ ਦੇ ਲੈ ਕਿੰਨੇ ਕੁ ਪੈਸੇ ਪਏ ਮੇਰੇ ਆ, ਫੇਰ ਨਵੀਂ ਆ ਗਈ।
ਹਾਂਜੀ। ਓਕੇ, ਫਿਰ ਨਵੀਂ ਆ ਗਈ।
Very good.
ਠੀਕ ਆ ਨਾ? ਉਹ ਇੰਨੀ ਮਹਿੰਗੀ ਮਸ਼ੀਨਰੀ ਲੈ ਕੇ ਮੁੜ ਕੇ ਵੇਚਣ ਦੀ ਪ੍ਰੋਬਲਮ ਆ ਜਾਂਦੀ ਹੈ।
ਵੀਰੇ ਉਹ ਜਿੱਦੇ ਆਪਾਂ ਨਵੀਂ ਲੈ ਲਈ ਉਦੋਂ ਹੀ ਲੱਖ ਤਾਂ ਉਦੋਂ ਹੀ ਉੱਡ ਗਿਆ।
ਹਾਂ, ਲੈ ਫਿਰ ਆਪਾਂ ਨੂੰ ਬਾਅਦ ਚ ਪ੍ਰੋਬਲਮ ਬਹੁਤ ਆਉਂਦੀ ਹੈ।
ਪਹਿਲੇ ਦਿਨ ਹੀ।
ਫਿਰ ਇੱਕ ਗੱਲ ਜੋ ਬੰਦਾ ਗੱਲ ਕੀ, ਮੈਂ ਇਕੱਲਾ ਕਰਾ ਬੰਦਾ, ਮੇਰੇ ਆ ਜਿਹੜਾ ਟਰੈਕਟਰ ਆ, ਸਾਰੇ ਬੰਦੇ ਚਲਾਉਂਦੇ ਆ, ਡਰਾਈਵਰ ਚਲਾਉਂਦੇ, ਮੇਰੇ ਕੋਲ ਜ਼ਿਆਦਾ ਯੂਪੀ ਦੇ ਡਰਾਈਵਰ ਆਉਂਦੇ ਨੇ।
ਹਾਂ। ਹੂੰ। ਓਕੇ। ਠੀਕ ਆ ਵੀਰੇ।
ਤੇ ਮੇਰੀ ਬਿਜਾਈ ਵੀ ਉਹ ਬੰਦਾ ਹੀ ਕਰਦਾ। ਮੈਂ ਪਹਿਲਾਂ ਮਸ਼ੀਨ ਸੈੱਟ ਕਰ ਦੇਣੀ ਆ, ਬੰਦਾ ਮੇਰੇ ਕੋਲ ਕਾਰੀਗਰ ਆ, ਠੀਕ ਆ, ਪਰਦੇਸੀ ਬੰਦਾ ਚਲਾਉਂਦਾ।
ਹਾਂਜੀ। ਠੀਕ ਹੈ ਜੀ। ਵੀ ਤੁਸੀਂ ਕਹਿਣ ਦਾ ਮਤਲਬ ਉੱਤੇ ਦੇਖ ਰੇਖ ਦਾ ਕੰਮ।
ਹਾਂ, ਦੇਖ ਰੇਖ ਦਾ ਕਰਦਾ, ਕਿਉਂਕਿ ਜਿਹੜੀਆਂ ਚੀਜ਼ਾਂ ਸਾਫ਼ ਨੇ ਉਹ ਇਹ ਸਾਫ਼ ਚਲਾ ਸਕਦੇ ਨੇ।
ਹੂੰ।
ਜਿਵੇਂ ਉਹ ਟੈਕਨੋਲੋਜੀ ਵਾਲੀਆਂ ਚੀਜ਼ਾਂ ਮੰਨ ਲਾ ਵੀ ਉਹ ਗ੍ਰਾਮੇ ਦੀ ਮਸ਼ੀਨ ਦੀ ਤਾਂ ਨਾ ਉਹਨੂੰ ਹਿਸਾਬ ਹੋਵੇ ਨਾ ਮੈਨੂੰ, ਉਹ ਸੂਤਾਂ ਦੇ ਚੂੜਿਆਂ ਦੇ ਹਿਸਾਬ ਨਾਲ ਚੱਲਣੀ ਆ ਪੂਰੀ ਪੂਰੀ, ਉਹਦੇ ਉਵੇਂ ਚੱਲਣੀ ਆ ਸੂਤ।
ਹੂੰ। ਹਾਂ। ਇਹ ਜਟਕਾ ਸੌਦਾ।
ਇਹ ਜੱਟ ਦਾ ਸੌਦਾ ਬਸ, ਇਹ ਉਹ ਬੰਨੇ ਤੋਂ ਉਹ ਬੰਨੇ, ਉਹ ਬੰਨੇ, ਉਹ ਬੰਨੇ।
ਹਾਂ, ਇਹਦਾ ਪਤਾ ਲੱਗ।
ਲਿਆ ਪਾਣੀ ਲਿਆ ਪੁੱਤ, ਪੀ ਲਿਓ।
ਲੈ ਵੀਰੇ ਪਾਣੀ ਆਈ। ਤੇ ਆਲੂ ਵੀਰੇ ਆਪਣੇ ਇੱਕ ਹਿਸਾਬ ਦਾ ਨਾ ਮੋਟਾ ਮੋਟਾ ਵੀਰਾਂ ਨੂੰ, ਮੋਟਾ ਵੀ ਕਿਉਂ, ਵੀਰਾਂ ਆਪਣੇ ਨੂੰ ਸਮਝ ਆ ਜੇ। ਜਿਵੇਂ ਆਪਾਂ ਹੁਣ ਇਹ ਗੱਲ ਫਿਰ ਆਪਾਂ ਵਾਰ-ਵਾਰ ਕਰਦੇ ਤਕਨੀਕ ਤੇ ਉਹਦੀ ਝੋਨੇ ਵੱਢ ਲਏ, ਅੱਗਾਂ ਤਾਂ ਐਤਕੀ ਲੱਗਣੀਆਂ ਨਹੀਂ, ਲਾਉਣੀ ਵੀ ਨਹੀਂ ਚਾਹੀਦੀ।
ਹਾਂ, ਅੱਗ ਲਾਉਣੀ ਵੀ ਨਹੀਂ ਚਾਹੀਦੀ।
ਤੁਸੀਂ ਇਸ ਹੱਕ ਚੋਂ?
ਹਾਂ, ਮੈਨੂੰ ਅੱਗ ਛੱਡੀ ਨੂੰ ਤਕਰੀਬਨ ਆਪਾਂ 2010 ਦੀ ਬੰਦ ਕਰੀ ਹੋਈ ਆ।
2010 ਦੀ ਵੀ ਜਮਾ ਨਹੀਂ ਲਾਈ ਕਦੇ ਸਾਰਿਆਂ ਨੇ।
ਹਾਂ, ਤੇ ਸਾਡੇ ਪਿੰਡ ਸਾਰਿਆਂ ਨੇ, ਮੈਂ ਇਕੱਲੇ ਨਹੀਂ, ਸਾਰੇ ਪਿੰਡ ਨੇ ਜਿਹੜੇ ਕਣਕ ਵਾਲੇ ਵੀਰ ਵੀ ਆ, ਉਹ ਵੀ ਨਹੀਂ ਅੱਗ ਲਾਉਂਦੇ ਸੀ ਵਿਚਾਰੇ।
ਠੀਕ ਹੈ ਜੀ। ਯਾਰ ਇਹ ਗੱਲ ਨਾ ਕਈ ਵੀਰ ਹੁਣ ਆਪਣੀ ਇਸ ਗੱਲ ਤੋਂ ਵੀ ਨੈਗੇਟਿਵ ਕਮੈਂਟ ਕਰਨਗੇ, ਯਾਰ ਤੁਹਾਡੇ ਕੋਲ ਪੈਸਾ ਹੋਣਾ ਆਇਆ ਆ।
ਨਹੀਂ, ਪੈਸਾ ਨਹੀਂ ਹੁੰਦਾ।
ਦੱਸਾਂ ਕੀ ਚੱਕਰ ਆ ਯਾਰ, ਧੀ ਪੁੱਤ ਆਪਣੇ ਬੱਚੇ ਸਾਹ ਤਾਂ ਉਹਨਾਂ ਹੀ ਲੈਣਾ,
ਹਾਂ ਬਸ ਹਾਂ, ਕਿਉਂਕਿ ਉਹ ਪਰਮਾਤਮਾ ਆਪ ਹੀ ਦੇ ਦਿੰਦਾ ਸੀ ਯਾਰ।
ਆਪੇ ਹੀ ਦੇ।
ਜੇ ਮੇਰਾ 50,000 ਦਾ ਡੀਜ਼ਲ ਦਾ ਫਰਕ ਪੈਂਦਾ ਸੀ ਮਸਾਂ, ਉਹ ਜਿਹਾ ਮੇਰਾ ਰਿਓ ਕੱਢਣ ਲੱਗ ਗਿਆ।
ਆਪਾਂ ਕੋਈ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਉਹ ਛੱਡ ਦੇ, ਉਹ ਵੀ ਸਾਨੂੰ ਸਬਸਿਡੀ ਦੇਵੇ, ਸਾਡੀ ਹੈਲਪ ਕਰੇ, ਆਪਾਂ ਇਸ ਗੱਲ 'ਚ ਉਹਨੂੰ ਵੀ ਨਹੀਂ ਮੁਨਕਰ ਕਰਦੇ।
ਹੂੰ
ਪਰ ਇੰਨਾ ਆ ਵੀ ਜਿਹੜੀ ਅੱਗ ਲਾ ਰਹੇ ਆ ਉਹ ਆਪਣੇ ਆਉਣ ਵਾਲੇ ਬੱਚਿਆਂ ਨੂੰ, ਵੈਸੇ ਤਾਂ ਪਤਾ ਲੱਗੀ ਜਾਂਦਾ ਬਾਈ ਜੀ ਹੁਣ ਤਾਂ ਘਰਾਂ 'ਚ ਬਿਮਾਰੀਆਂ ਬਹੁਤ ਵੜ ਗਈਆਂ, ਕੋਈ ਦੱਸੇ ਨਾ ਦੱਸੇ ਉਹ ਗੱਲ ਵੱਖਰੀ, ਆਪਣੇ ਪਾਣੀ ਤਾਂ ਪੀਣ ਯੋਗ ਰਹੇ ਨਹੀਂ, ਸਾਰੇ ਜ਼ਹਿਰ ਬਣ ਗਈ।
ਹੂੰ ਬਹੁਤ ਜ਼ਿਆਦੇ। ਹਾਂ, ਬਿਲਕੁਲ ਬਿਲਕੁਲ, ਸਾਰੀ ਜ਼ਹਿਰ ਬਣ ਗਈ ਆ।
ਆਹ ਨਹੀਂ ਮੈਨੂੰ ਛੋਟਾ ਨੰਨੂ ਦੱਸਦਾ ਪਿਆ ਸੀ TDS 300 ਤੋਂ ਉੱਤੇ ਆਇਆ।
ਹੂੰ ਹੂੰ
ਤੇ ਮੈਂ ਪੁੱਛਿਆ ਮੈਂ ਕਿੰਨਾ ਚਾਹੀਦਾ, ਕਹਿੰਦਾ 50।
ਕਿੱਥੇ ਚੱਲੀ ਯਾਰ।
ਦੁੱਗਣਾ ਤਿੱਗਣਾ ਚੌਗਣਾ ਹੋਇਆ ਪਿਆ, ਕਿੰਨਾ ਕੰਮ ਵਧਿਆ ਪਿਆ, ਤੇ ਕੀ ਪਾਣੀ ਆਪਾਂ ਪੀ ਲਾਂਗੇ ਦੱਸਿਓ।
ਹੂੰ
ਉਹ ਗੱਲ ਆ ਵੀ ਚਲੋ ਵੀ ਜਿਵੇਂ ਆਪਾਂ ਅੱਗ ਤਾਂ ਹਨਾ ਲਾਈ ਨਹੀਂ, ਫਿਰ ਬਾਈ ਜੀ ਇਹਨੂੰ ਵਾਹ ਕੇ ਜ਼ਰੂਰੀ ਫੋਨ ਤਾਂ ਨਹੀਂ।
ਜਿਵੇਂ ਮੰਨ ਲਾ ਮੈਂ ਇੱਕ ਮਿੰਟ ਕਰ ਲਾਂ ਮਾੜੀ ਗੱਲ।
ਹਾਂ।